ਸਾਉਣ ਦੇ ਮਹੀਨੇ ਦੌਰਾਨ ਪਿੰਡਾਂ ਦੇ ਵਿੱਚ ਤੀਆਂ ਦੇ ਨਾਲ ਮਨਾਇਆ ਜਾਂਦਾ, ਤਾਂ ਧੀਆਂ ਧਿਆਣੀਆਂ ਇਸ ਤਿਉਹਾਰ ਨੂੰ ਬੜੇ ਚਾਵਾਂ ਦੇ ਨਾਲ ਮਨਾਉਂਦੀਆਂ ਨੇ। ਇਸੇ ਤਹਿਤ ਪਿੰਡ ਸ਼ਤਾਬਗੜ੍ਹ ਦੇ ਵਿਖੇ ਪਿੰਡ ਦੇ ਗ੍ਰਾਮ ਪੰਚਾਇਤ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਪਿੰਡ ਦੀਆਂ ਸਮੂਹ ਪੰਚਾਇਤ ਦੀਆਂ ਧੀਆਂ ਧਿਆਣੀਆਂ, ਔਰਤਾਂ ਤੇ ਬੱਚਿਆਂ ਵੱਲੋਂ ਆਪਣੇ ਢੰਗ ਦੇ ਨਾਲ ਇਸ ਨੂੰ ਮਨਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ। ਆਪਣੇ ਵਿਰਸੇ ਨੂੰ ਕਾਇਮ ਰੱਖਣਾ ਅਤੇ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ, ਅਜਿਹਾ ਮੈਸੇਜ ਦਿੱਤਾ। ਇਸ ਸਮਾਗਮ ਦੇ ਵਿੱਚ ਪੁਰਾਣੇ ਸੱਭਿਆਚਾਰ ਦੀ ਝਲਕ ਵੀ ਦੇਖਣ ਨੂੰ ਮਿਲੀ। ਧੀਆਂ ਧਿਆਣੀਆਂ ਵੱਲੋਂ ਆਪਣੇ ਸੱਭਿਆਚਾਰ ਦੇ ਰੰਗ ਨੂੰ ਦੁਹਰਾਉਂਦੀਆਂ ਹੋਈਆਂ ਰੰਗ ਬਰੰਗੇ ਪੋਸ਼ਾਕਾਂ ਦੇ ਵਿੱਚ ਗਿੱਧਾ, ਬੋਲੀਆਂ ਅਤੇ ਧਮਾਲਾ ਪਾਉਂਦੀਆਂ ਨੱਚਦੀਆਂ ਵੇਖੀਆਂ ਜਾਈਆਂ। ਨੌਜਵਾਨਾਂ ਨੂੰ ਅਪੀਲ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਉਹ ਆਪਣੇ ਸੱਭਿਆਚਾਰ ਨੂੰ ਨਾ ਭੁੱਲਣ, ਉੱਥੇ ਹੀ ਜੋ ਪੰਜਾਬ 'ਚ ਵਗਦੇ ਛੇਵੇਂ ਦਰਿਆ ਨਸ਼ੇ ਨੂੰ ਤਿਆਗ ਕੇ ਇੱਕ ਰੰਗਲਾ ਪੰਜਾਬ ਬਣਾਉਣ।
ਹਾਂਜੀ ਬੱਚੇ, ਕੀ ਨਾਮ ਹੈ?
ਮੇਰਾ ਨਾਮ ਬਹਾਰ ਹੈ।
ਕਿਹੜਾ ਪਿੰਡ ਹੈ?
ਸ਼ਤਾਬਗੜ੍ਹ।
ਅੱਜ ਪਿੰਡ ਸ਼ਤਾਬਗੜ੍ਹ ਵਿਖੇ ਤੀਆਂ ਦਾ ਤਿਉਹਾਰ ਮਨਾਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਕਹਿਣਾ ਤਾਂ ਮੈਂ ਜ਼ਿਆਦਾ ਕੁਝ ਚਾਹੂੰਗੀ ਨਹੀਂ। ਸਾਰਿਆਂ ਨੂੰ ਪਤਾ ਹੈ ਵੀ ਅੱਜ ਕੱਲ੍ਹ ਹੈ ਜੋ ਆਪਾਂ ਪੱਛਮੀ ਸੱਭਿਆਚਾਰ ਹੈ ਜੋ ਇਹਦੇ ਵੱਲ ਜਾਂਦੇ ਹਾਂ, ਠੀਕ ਹੈ। ਤੋ ਬਸ ਇੱਕ ਨਾਰਮਲ ਮੈਸੇਜ ਹੈ ਕਿ ਸਾਨੂੰ ਪੱਛਮੀ ਦੇ ਨਾਲ ਨਾਲ ਹੈ ਜੋ ਪੰਜਾਬੀ ਸੱਭਿਆਚਾਰ ਨੂੰ ਵੀ ਨਾਲ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਨਾ ਭੁੱਲੋ ਤਾਂ ਵਧੀਆ ਗੱਲ ਹੈ, ਕਿਉਂਕਿ ਦੇਖੋ, ਚੇਂਜ ਹੈ, change is a law of nature. Sorry, ਮੈਂ ਇੰਗਲਿਸ਼ ਬੋਲ ਰਹੀ ਹਾਂ ਇਹਦੇ ਵਿੱਚ, ਬਟ ਇੱਕ ਚੀਜ਼ ਹੈ ਕਿ ਜਦੋਂ ਆਪਾਂ ਚੇਂਜ ਵੀ ਲੈ ਕੇ ਆਉਣਾ ਨਾ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਪਿਛਲੀ ਚੀਜ਼ ਨੂੰ ਭੁੱਲ ਰਹੇ ਹੋ, ਅਗਲੀ ਚੀਜ਼ ਨੂੰ ਨਾਲ ਲੈ ਕੇ ਆ ਰਹੇ ਹੋ। ਤਾਂ ਮੈਂ ਇਹ ਕਹੂੰਗੀ ਕਿ ਦੋਨਾਂ ਨੂੰ ਨਾਲ ਨਾਲ ਲੈ ਕੇ ਚੱਲੋ ਤਾਂ ਜ਼ਿਆਦਾ ਵਧੀਆ ਰਹੇਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ।
ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਪਿੰਡ ਹੈਗਾ ਜੋਧਵਾਲ ਤੇ ਮੈਂ ਆਪਣੇ ਪੇਕਾ ਪਿੰਡ, ਪਿੰਡ ਸ਼ਤਾਬਗੜ੍ਹ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਲਈ ਆਈ ਹਾਂ।
ਅੱਜ ਪਿੰਡ ਮਨਾਇਆ ਗਿਆ ਤੀਆਂ ਤਿਉਹਾਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ 77 ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਕਿਤੇ ਨਾ ਕਿਤੇ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਅੱਜ ਕੱਲ੍ਹ ਦੇ ਬੱਚੇ ਆ, ਇਹਨਾਂ ਨੂੰ ਨਹੀਂ ਪਤਾ ਹੈਗਾ ਕਿ ਤੀਆਂ ਕੀ ਹੁੰਦੀਆਂ ਹਨ ਤੇ ਇਹ ਆਪਣੇ ਪੰਜਾਬੀ ਸੱਭਿਆਚਾਰ ਤੇ ਕਲਚਰ ਨੂੰ ਜਾਰੀ ਕਰਨ ਲਈ, ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਲਈ ਇਹ ਤਿਉਹਾਰ ਮਨਾਇਆ ਜਾਂਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਭ ਤੋਂ ਪਹਿਲਾਂ ਤਾਂ ਕਿ ਵੱਧ ਤੋਂ ਵੱਧ ਨਸ਼ਿਆਂ ਦਾ ਪਰਹੇਜ਼ ਕਰੋ, ਨਸ਼ੀਲੀਆਂ ਵਸਤੂਆਂ ਦਾ ਪਰਹੇਜ਼ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ।
ਪੂਜਾ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਸ਼ਤਾਬਗੜ੍ਹ ਹੈ ਜੀ।